ਫਤਿਹ। Avtar Singh Madopuri YouTube 'ਤੇ ਲਾਈਵ ਹੋਇਆ ਇਸ ਵੇਲੇ, ਜੋ ਕੁਝ ਦਿਨ ਪਹਿਲਾਂ ਇਸ ਢੱਕਣ ਦੇ ਬਾਰੇ Avtar Singh Madopuri YouTube channel ਨੇ ਖਬਰ ਲਾਈ ਸੀ ਸ਼ਾਂਤੀ ਵਿਹਾਰ ਵਿੱਚ। ਉਹ ਇਸ ਵੇਲੇ ਪ੍ਰਬੰਧਕ ਕਮੇਟੀ ਅਤੇ ਇਲਾਕੇ ਦੇ ਕੌਂਸਲਰ ਸਾਹਿਬ ਦੇ ਸਹਿਯੋਗ ਨਾਲ ਇਹ ਢੱਕਣ ਸਜਾਇਆ ਗਿਆ। ਮੈਂ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਨੇ ਪਬਲਿਕ ਹਿੱਤ ਦੇ ਮੁਤਾਬਕ ਇੱਕ ਢੱਕਣ ਲਗਾਇਆ ਗਿਆ ਸੀ, ਜਿਹੜੀ ਆਉਣਾ ਜਾਣਾ ਸੜਕ ਦੇ ਵਿੱਚ, ਦੇਖੋ ਸੜਕ ਦੇ ਵਿੱਚ ਜਾਂਦੇ ਆ, ਉਹ ਜਾਂਦੇ ਉਸ ਵਿੱਚ ਜਾਂਦੇ ਢੱਕਣ ਦੇ ਵਿੱਚ, ਇਹ ਢੱਕਣ ਦਿਖਾਲਦੇ ਹਨ ਸ਼ਾਂਤੀ ਵਿਹਾਰ ਵਿੱਚ। ਬਹੁਤ ਧੰਨਵਾਦ ਇਸ ਇਲਾਕੇ ਦੇ 83 ਨੰਬਰ ਵਾਰਡ ਦੇ ਕੌਂਸਲਰ ਸ਼੍ਰੀਮਤੀ ਜਸਪਾਲ ਕੌਰ ਅਤੇ ਕਮੇਟੀ ਦਾ, ਜਿਨ੍ਹਾਂ ਨੇ ਪਬਲਿਕ ਹਿੱਤ ਨੂੰ ਮੁੱਖ ਰੱਖਦਿਆਂ ਹੋਏ ਜੋ ਸੜਕ ਦੇਖੀ, ਇਹ ਸੜਕ ਦੇ ਚੁਰਸਤਾ ਹੈ। ਚੁਰਸਤੇ ਦੇ ਮੱਦੇਨਜ਼ਰ ਸੜਕਾਂ ਦੇ ਲੋਕ ਸੈਰ ਕਰਨ ਆਉਂਦੇ ਹਨ, ਪੜ੍ਹੇ ਲਿਖੇ ਸੂਝਵਾਨ ਅਫਸਰ ਹਨ ਅਤੇ ਕੋਠੀਆਂ ਪਈਆਂ ਹਨ, ਜੋ ਕੁਝ ਦਿਨ ਪਹਿਲਾਂ ਖਬਰ ਲਗਾਈ ਸੀ। ਇਹ ਬੜਾ ਸਤਿਕਾਰਯੋਗ ਪ੍ਰਬੰਧਕ ਕਮੇਟੀ ਅਤੇ ਕੌਂਸਲਰ ਸਹਿਯੋਗ ਨਾਲ ਇਹ ਢੱਕਣ ਲਗਾਇਆ ਗਿਆ ਨਾ। ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਪਬਲਿਕ ਹਿੱਤ ਨੂੰ ਇਹ ਇੱਕ ਸੇਵਾ ਕੀਤੀ ਹੈ ਨਾ। ਢੱਕਣ ਦੇਖੋ, ਇਹ ਢੱਕਣ ਗਟਰ ਦਾ ਜੋ ਨਵਾਂ ਢੱਕਣ ਸਜਾਇਆ ਗਿਆ ਅਤੇ ਜੋ ਪਹਿਲਾ ਢੱਕਣ ਜੋ ਤੁਸੀਂ ਇਹ ਹਾਲਤ ਦੇਖਦੇ ਤੁਸੀਂ, ਇਹ ਦੇਖੋ ਇੱਕ ਸਾਈਡ 'ਤੇ ਪਿਆ ਹੈ। ਮੈਂ ਪ੍ਰਬੰਧਕ ਕਮੇਟੀ ਅਤੇ ਫਿਰ ਦੁਬਾਰਾ ਇਸ ਇਲਾਕਾ ਨਿਵਾਸੀ ਦੇ ਵਾਰਡ ਨੰਬਰ 83 ਦੇ ਜੇ ਕੌਂਸਲਰ ਸਾਹਿਬ ਜਸਪਾਲ ਕੌਰ, ਉਹਨਾਂ ਦੇ ਬੇਟਾ ਗੁਰਚਰਨ ਸਿੰਘ ਜੀ ਡਾਕਟਰ ਸਾਹਿਬ ਹਨ, ਉਹਨਾਂ ਨੇ ਸਹਿਯੋਗ ਦੇ ਨਾਲ ਇਹ ਲੰਗਰ ਸਜਾਇਆ ਗਿਆ ਹੈ, ਲਗਾਇਆ ਗਿਆ। ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ। ਦਾਸ ਸੇਵਾਦਾਰ Avtar Singh Madopuri YouTube channel, cameraman Sanjay Kumar Sharma ji. Waheguru Khalsa, Waheguru Fateh.